ਪਰ ਯਾਦ ਰੱਖਿਓ, ਇਹ ਹਉਮੈ ਬੜੀ ਖਤਰਨਾਕ ਬਿਮਾਰੀ ਹੈ। ਕਹਿੰਦੇ ਕਦੀ ਵੀ ਜ਼ਿੰਦਗੀ ਦੇ ਵਿੱਚ ਨਾ ਉੱਪਰ ਨੂੰ ਨਹੀਂ ਦੇਖੀਦਾ, ਐ ਚੜ੍ਹਾਈ ਬਸ ਨਹੀਂ ਦੇਖੀਦਾ, ਬੰਦਾ ਪਟਕਾ ਕੇ ਥੱਲੇ ਡਿੱਗਦਾ। ਕਦੀ ਵੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਨਾਰਮਲ ਰੱਖੋ, ਕਦੀ ਹੰਕਾਰ ਨਾ ਕਰੋ ਕਿ ਮੇਰੇ ਕੋਲ ਬਹੁਤ ਪੈਸਾ ਹੈ, ਮੈਨੂੰ ਪਰਮਾਤਮਾ ਨੇ ਵਾਧੂ ਦਿੱਤਾ। ਕਹਿੰਦੇ ਕਦੀ ਵੀ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਉਚਾਈਆਂ ਵਿੱਚ ਨਹੀਂ ਜਾਣਾ ਚਾਹੀਦਾ। ਹਾਂ ਠੀਕ ਹੈ, ਤੇਰੇ ਕੋਲ ਅਗਰ ਪੈਸਾ ਹੈ, ਦੌਲਤ ਹੈ, ਸ਼ੌਹਰਤ ਤੇਰੇ ਕੋਲ ਆ ਰਹੀ ਹੈ, ਸ਼ੁਕਰ ਕਰ ਪਰਮਾਤਮਾ ਦਾ। ਤੂੰ ਕਿਸੇ ਦਾ ਭਲਾ ਕਰ, ਜੇ ਕਰਨਾ ਹੀ ਚਾਹੁੰਦਾ ਹੈ ਨਾ, ਤੂੰ ਕਿਸੇ ਦਾ ਭਲਾ ਕਰ। ਦੇਖ, ਤੇਰੇ ਆਂਢ ਗੁਆਂਢ ਕਿਸੇ ਨੂੰ ਪੈਸੇ ਦੀ ਲੋੜ ਤੇ ਨਹੀਂ, ਤੇਰੇ ਆਂਢ ਗੁਆਂਢ ਕੋਈ ਭੁੱਖਾ ਪਰਿਵਾਰ ਰਾਤ ਬਿਨਾਂ ਖਾਧੇ ਸੁੱਤਾ ਤੇ ਨਹੀਂ। ਜੇ ਕਰਨਾ ਹੀ ਕੁਝ ਭਲਾ ਚਾਹੁੰਦਾ ਕਿਸੇ ਦਾ ਨਾ, ਕਿਸੇ ਗਰੀਬ ਪਰਿਵਾਰ ਦੇ ਘਰ ਦੇ ਜਾ ਕੇ ਉਹਦੇ ਘਰ ਦਾ ਰਾਸ਼ਨ ਭਰ ਦੇ, ਪਰਮਾਤਮਾ ਖੁਸ਼ ਹੋਵੇਗਾ। ਪਰ ਸੱਚ ਜਾਣੀ, ਜੇ ਤੂੰ ਹਉਮੈ ਵਿੱਚ ਆ ਕੇ ਕਿਸੇ ਦਾ ਭਲਾ ਕਰਕੇ ਦਸ ਪੱਤਰਕਾਰਾਂ ਨੂੰ ਬੁਲਾ ਕੇ ਫੋਟੋ ਖਿਚਵਾ ਕੇ ਤੇ ਇਹ ਦਿਖਾਣਾ ਚਾਹੁੰਦਾ ਮੈਂ ਕਿਸੇ ਦਾ ਭਲਾ ਕਰ ਰਿਹਾ, ਗੁਰੂ ਕਹਿੰਦਾ ਸਿਰੇ ਦਾ ਪਖੰਡੀ ਬੰਦਾ ਹੈ ਤੂੰ।